ਕਿ ਪੀੜਤ ਲੋਕੀ ਕਹਿੰਦੇ ਸਾਡੀ ਜਾਨ ਬਚਾਓ, ਸਾਡੀ ਜਾਨ ਬਚਾਓ, ਤੁਹਾਨੂੰ ਮੱਥੇ ਟੇਕਦੇ ਆ ਕਿ ਪਾਣੀ ਸਿਰ ਤੋਂ ਲੰਘ ਗਿਆ, ਪਰ ਜਿਨ੍ਹਾਂ ਨੇ ਜਾਨ ਬਚਾਣੀ ਹੈ ਉਹ ਕਹਿੰਦੇ ਕੋਈ ਨਾ ਦੇਖਦੇ ਆ, ਕੋਈ ਨਾ ਦੇਖਦੇ ਆ, ਕੋਈ ਨਾ ਦੇਖਦੇ ਆ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਦੀ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਡਿਲੀਵਰੀ ਬੁਆਏ ਜਿਹੜੇ ਆ ਉਹ ਪਰੇਸ਼ਾਨ ਆ। ਉਹ ਕਹਿੰਦੇ ਮਾਹੌਲ ਇਹੋ ਜਿਹਾ ਕਿ ਇੱਕ ਪਾਸੇ ਅੱਗ ਲੱਗੀ ਹੈ ਤੇ ਦੂਜੇ ਪਾਸੇ ਜੇ ਬਚਾਉਣ ਵਾਲੇ ਕੋਲ ਜਾਂਦੇ ਆ, ਉਹ ਆਪਣੀ ਹੀ ਪੀਪਣੀ ਵਜਾਈ ਜਾਂਦੇ ਆ ਔਰ ਪਾਣੀ ਜਿਹੜਾ ਆ ਉਹ ਸਿਰ ਤੋਂ ਲੰਘ ਚੁੱਕਾ। ਡਿਲੀਵਰੀ ਬੁਆਏ ਇਹ ਗੈਸ ਏਜੰਸੀ ਵਿੱਚ ਕੰਮ ਕਰਦੇ ਆ। ਇਹ ਕਹਿੰਦੇ ਕਿ ਜਦ ਅਸੀਂ ਗੈਸ ਸਿਲੰਡਰ ਜਿਹੜੇ ਆ ਉਹ ਘਰਾਂ 'ਚ ਡਿਲੀਵਰ ਕਰਨ ਜਾਂਦੇ ਤਾਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਜਿਹੜੇ ਬਦਮਾਸ਼ ਆ ਇਹ ਸਾਨੂੰ ਘੇਰਦੇ ਆ। ਅਤੇ ਸਾਥੀਓ, ਹੈਰਾਨੀ ਵਾਲੀ ਗੱਲ ਇਹ ਹੈ ਕਿ ਪਿਛਲੇ ਵੀਹ ਦਿਨਾਂ 'ਚ ਇਹਨਾਂ ਨੌਜਵਾਨਾਂ ਵੱਲੋਂ, ਡਿਲੀਵਰੀ ਬੁਆਏ ਜਿਹੜੇ ਨੌਜਵਾਨ ਆ ਉਹਨਾਂ ਵੱਲੋਂ ਅਤੇ ਉਹਨਾਂ ਦੇ ਗੈਸ ਏਜੰਸੀ ਦੇ ਮਾਲਕਾਂ ਵੱਲੋਂ ਸੋਲਾਂ ਦਰਖਾਸਤਾਂ ਜਿਹੜੀਆਂ ਉਹ ਦਿੱਤੀਆਂ ਗਈਆਂ, ਲੇਕਿਨ ਹਾਲੇ ਤੱਕ ਇਸ ਗੰਭੀਰ ਮਸਲੇ ਤੇ ਕੋਈ ਵੀ ਜਿਹੜਾ ਪਹਿਲੂ ਸਾਹਮਣੇ ਨਹੀਂ ਆਇਆ। ਪ੍ਰਸ਼ਾਸਨ ਨੇ ਉਹਨਾਂ ਦੇ ਕਹਿਣ ਦੇ ਮੁਤਾਬਕ ਕੋਈ ਕਾਰਵਾਈ ਨਹੀਂ ਕੀਤੀ ਤੇ ਪ੍ਰਸ਼ਾਸਨ ਦੀ ਚੁੱਪੀ ਦੇ ਉੱਤੇ ਬਹੁਤ ਸਾਰੇ ਸਵਾਲ ਖੜੇ ਹੁੰਦੇ ਆ, ਪ੍ਰਸ਼ਨ ਚਿੰਨ੍ਹ ਖੜੇ ਹੁੰਦੇ ਆ। ਔਰ ਗੱਲਬਾਤ ਇੱਕ ਇਹ ਵੀ ਹੈ ਕਿ ਜੇ ਸੋਲਾਂ ਦਰਖਾਸਤਾਂ ਤੋਂ ਬਾਅਦ ਵੀ ਹਾਲੇ ਤੱਕ ਪ੍ਰਸ਼ਾਸਨ ਨੇ ਇਸ ਸੰਵੇਦਨਸ਼ੀਲ ਮੁੱਦੇ ਨੂੰ ਨਹੀਂ ਸਮਝਿਆ ਜਾਂ ਇਸ ਸੰਵੇਦਨਸ਼ੀਲ ਮਸਲੇ ਨੂੰ ਦੇਖਦੇ ਹੋਏ ਮੈਪਿੰਗ ਕਰਕੇ ਪੈਟਰੋਲਿੰਗ ਤੱਕ ਨਹੀਂ ਵਧਾਈ, ਤੇ ਕੀ ਅੱਗੇ ਵਾਰਦਾਤਾਂ ਰੁਕਣਗੀਆਂ? ਔਰ ਇਹ ਕਿਤੇ ਨਾ ਕਿਤੇ ਇੱਕ ਤਰੀਕੇ ਦੀ ਨਾਕਾਮੀ ਹੈ। ਔਰ ਨਾਲ ਦੀ ਨਾਲ ਇਹ ਸਮਝਣ ਵਾਲੀ ਗੱਲ ਹੈ ਕਿ ਸੋਲਾਂ ਦਰਖਾਸਤਾਂ ਔਰ ਵੀਹ ਵਾਰ ਜਿਹੜਾ ਉਹਨਾਂ ਨੂੰ ਰੋਕਿਆ ਗਿਆ, ਦੱਸਿਆ ਜਾ ਰਿਹਾ ਕਿ ਵੀਹ ਦਿਨਾਂ ਵਿੱਚ ਸੋਲਾਂ ਦਰਖਾਸਤਾਂ ਦਿੱਤੀਆਂ, ਤਾਂ ਐਡਾ ਹੌਸਲਾ, ਇੰਨੀ ਬੇਫਿਕਰੀ ਇਹ ਇਹਨਾਂ ਬਦਮਾਸ਼ਾਂ 'ਚ ਕਿੱਥੇ ਆਉਂਦੀ ਹੈ ਕਿ ਕੀ ਪ੍ਰਸ਼ਾਸਨ ਵੇਟ ਕਰ ਰਿਹਾ ਕਿ ਕਦ ਕੋਈ ਖੂਨੀ ਝੜਪ ਹੋਵੇ ਜਾਂ ਖੂਨੀ ਵਾਰਦਾਤ ਕੀਤੀ ਜਾਵੇ, ਖੂਨੀ ਲੁੱਟ ਕੀਤੀ ਜਾਵੇ, ਉਸ ਤੋਂ ਬਾਅਦ ਹੀ ਕੁਰਸੀ ਤੋਂ ਉੱਠਣਾ ਹੈ। ਤਾਂ ਇਸ ਦੇ ਨਾਲ ਦਹਿਸ਼ਤ ਦਾ ਮਾਹੌਲ ਬਣਦਾ ਹੈ ਤੇ ਨਾਲ ਦੀ ਨਾਲ ਜਦੋਂ ਇਹ ਡਿਲੀਵਰੀ ਬੁਆਏ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰਦੇ ਆ, ਉਹ ਕਹਿੰਦੇ ਕਿ ਅਸੀਂ ਭਾਈ ਕੰਮ ਹੀ ਛੱਡ ਦੇਣਾ। ਜੇ ਉਹ ਸਿਲੰਡਰਾਂ ਨੂੰ ਘਰ ਘਰ 'ਚ ਜਾ ਕੇ ਡਿਲੀਵਰੀ ਨਹੀਂ ਕਰਨਗੇ ਤਾਂ ਬਾਕੀ ਜਿਹੜੇ ਲੋਕ ਜਿਨ੍ਹਾਂ ਨੂੰ ਘਰ 'ਚ ਫੈਸਿਲਿਟੀ ਮਿਲਦੀ ਹੈ ਕਿ ਸਿਲੰਡਰ ਘਰ ਪਹੁੰਚ ਜਾਂਦਾ, ਉਹਨਾਂ ਨੂੰ ਕਿੰਨੀ ਔਖ ਹੋਵੇਗੀ। ਤਾਂ ਇੱਕ ਜਿਹੜਾ ਸਰਕਲ ਹੈ ਉਹ ਬੰਦ ਹੋ ਜਾਣਾ ਤੇ ਕਈ ਘਰਾਂ 'ਚ ਰੋਟੀ ਪੱਕਣੀ ਵੀ ਬੰਦ ਹੋ ਜਾਣੀ ਹੈ। ਕਾਰਨ ਇਹ ਕਿ ਜੇ ਸਿਲੰਡਰ ਨਹੀਂ ਪਹੁੰਚਣਾ ਤਾਂ ਰੋਟੀ ਸਬਜ਼ੀ ਕਿਵੇਂ ਤਿਆਰ ਹੋਣੀ ਹੈ? ਸੋ ਪ੍ਰਸ਼ਾਸਨ ਨੂੰ ਇਸ ਸੰਵੇਦਨਸ਼ੀਲ ਮਾਮਲੇ ਨੂੰ ਸਮਝਣਾ ਚਾਹੀਦਾ, ਸੰਵੇਦਨਸ਼ੀਲ ਇਲਾਕਿਆਂ ਦੀ ਮੈਪਿੰਗ ਕਰਨੀ ਚਾਹੀਦੀ ਹੈ, ਪੈਟਰੋਲਿੰਗ ਵਧਾਉਣੀ ਚਾਹੀਦੀ ਹੈ ਤੇ ਜਿਹੜੇ ਮੁਸਟੰਡੇ ਬਦਮਾਸ਼ ਨੇ ਇਹਨਾਂ ਨੂੰ ਕੰਨ ਤੋਂ ਫੜ ਕੇ ਅੰਦਰ ਕਰਨਾ ਚਾਹੀਦਾ, ਤਾਂ ਜੋ ਜਿਹੜੇ ਮਿਹਨਤੀ ਲੋਕ, ਜਿਹੜੇ ਦਿਨ ਰਾਤ ਮਿਹਨਤ ਕਰਕੇ ਰੋਟੀ ਖਾਂਦੇ ਆ, ਉਹਨਾਂ ਨੂੰ ਸੁਰੱਖਿਅਤ ਮਹਿਸੂਸ ਕਰਵਾਇਆ ਜਾ ਸਕੇ ਤੇ ਪ੍ਰਸ਼ਾਸਨ ਦਾ ਭਰੋਸਾ ਲੋਕਾਂ ਦੇ ਅੰਦਰ ਬਹਾਲ ਰਵੇ। ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਆ ਔਰ ਜਿਹੜੇ ਡਿਲੀਵਰੀ ਬੁਆਏ ਆ, ਇਹਨਾਂ ਨੇ ਬਹੁਤ ਸਾਰੇ ਸਵਾਲ ਖੜੇ ਕੀਤੇ ਆ।
ਅੱਜ ਦੀ ਪ੍ਰੈਸ ਕਾਨਫਰੰਸ ਸਾਡੇ ਡਿਲੀਵਰੀ ਮੈਨ ਜਿਹੜੇ ਦੀ ਪਿਛਲੇ ਮਹੀਨੇ ਤੋਂ ਪੱਚੀ ਵਾਰ ਲੁੱਟ ਹੋ ਚੁੱਕੀ ਹੈ, ਕੁਝ ਪੈਸਿਆਂ ਦੇ ਚੱਕਰ 'ਚ, ਕੁਝ ਸਿਲੰਡਰਾਂ ਦੇ ਚੱਕਰ 'ਚ, ਕੁਝ ਬੰਦਿਆਂ ਦੇ ਸੱਟਾਂ ਵੀ ਲੱਗੀਆਂ
ਜੀ।
ਉਹ ਲਗਾਤਾਰ ਬਹੁਤ, ਮਤਲਬ ਜਨਵਰੀ ਦੋ ਹਜ਼ਾਰ ਛੱਬੀ ਤੋਂ ਲੈ ਕੇ ਹੁਣ ਤੱਕ ਪੱਚੀ ਇੰਸੀਡੈਂਟ ਇਦਾਂ ਦੇ ਹੋ ਚੁੱਕੇ ਆ।
ਤੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ? ਕੰਪਲੇਂਟ ਕੀਤੀ ਤੁਸੀਂ?
ਭੇਜ ਦਿੱਤੀਆਂ ਸਰ ਤੁਹਾਨੂੰ ਸਾਰਿਆਂ ਨੂੰ ਕਾਪੀਆਂ। ਅੱਜ ਅੱਜ ਹੀ ਸੀਪੀ ਸਾਹਿਬ ਨੂੰ ਮਿਲ ਕੇ ਆਏ।
ਹਾਂਜੀ।
ਅੱਜ ਅਸੀਂ ਮਿਲ ਕੇ ਉਹਨਾਂ ਨੂੰ ਇਨਸੀਡੈਂਟ ਵਾਈਜ਼ ਡਿਟੇਲਿੰਗ ਦੇ ਦਿੱਤੀ ਹੈ। ਗਿਆਰਾਂ ਇੰਸੀਡੈਂਟ ਇੱਕ ਸੀਗੇ, ਨੌਂ ਇੱਕ ਸੀਗੇ। ਆਪਣੇ ਪ੍ਰੈਸ ਕਾਨਫਰੰਸ ਕਰਦੇ ਕਰਦੇ ਤਿੰਨ ਇੰਸੀਡੈਂਟ ਹੋਰ ਹੋ ਗਏ ਹੁਣੇ ਹੁਣੇ ਪ੍ਰੈਜ਼ੈਂਟ, ਔਰ ਤੁਹਾਨੂੰ ਉਹ ਫੋਟੋ ਵੀ ਦਿਖਾਤੀ ਗਈ ਹੈ ਜਿਹੜੇ ਬੰਦੇ ਇਸ ਗੱਲ ਤੇ ਸਰਗਰਮ ਨੇ।
ਹੂੰ। ਜੀ।
ਲੋਕਲ ਜਿਹੜੇ ਕੰਸਰਨ ਪੁਲਿਸ ਸਟੇਸ਼ਨ ਉਹਨਾਂ ਨੂੰ ਰਿਪੋਰਟ ਪਹਿਲਾਂ ਵੀ ਦੇ ਚੁੱਕੇ ਆ, ਪਰ ਉਹ ਹੋ ਸਕਦਾ ਹੈ ਵੀ ਡਿਪਾਰਟਮੈਂਟ ਕੁਝ ਛੱਬੀ ਜਨਵਰੀ ਸੀ ਜਾਂ ਪ੍ਰਹਾਰ ਟੂ ਜਾਂ ਇੰਨਾ ਬਿਜ਼ੀ ਸੀ, ਤੇ ਅਸੀਂ ਹੁਣ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਚੌਵੀ ਆਵਰ ਦੇ ਵਿੱਚ ਅਸੀਂ ਤੁਹਾਡਾ ਮਸਲਾ ਹੱਲ ਕਰਕੇ ਦੇਵਾਂਗੇ।
ਜੋ ਮੰਗ ਕੀ ਹੈ?
ਮੰਗ ਇਹੀ ਆ ਵੀ ਇਹ ਬੰਦਿਆਂ ਦੇ ਸਾਡਿਆਂ ਦੇ ਜੇ ਇਹਨਾਂ ਦੀ ਸੇਫਟੀ ਨਹੀਂ ਰਹੂਗੀ ਤਾਂ ਆਪਣੇ ਸਾਰਿਆਂ ਦੇ ਘਰਾਂ 'ਚ ਸਿਲੰਡਰ ਕਿਵੇਂ ਆਊਗਾ?
ਹੂੰ।
ਜੇ ਮੰਨ ਲਓ ਇੱਕ ਬੰਦਾ ਦੋ ਹਜ਼ਾਰ ਢਾਈ ਹਜ਼ਾਰ ਕਿਲੋਮੀਟਰ ਤੋਂ ਕੰਮ ਕਰਨ ਆਇਆ ਸਾਡੇ ਕੋਲੇ, ਸਾਡਾ ਕੰਮ ਕਰ ਰਿਹਾ ਹੈ, ਉਹ ਲੋ ਸਾਡੀ ਸੇਫਟੀ ਰੱਖਦਾ, ਵਿਸ਼ਵਾਸ ਪਾਤਰ ਬੰਦਾ ਹੈ, ਜਿਹਦੇ ਕੋਲ ਇੱਕ ਗੱਡੀ ਹੈ, ਤੀਹ ਚਾਲੀ ਸਿਲੰਡਰ ਨੇ ਔਰ ਉਹਦੇ ਕੋਲ ਪੈਸੇ ਵੀ ਨੇ, ਉਹ ਤਿੰਨ ਚੀਜ਼ਾਂ ਬਚਾ ਰਿਹਾ ਤੇ ਆਪਣੇ ਆਪ ਨੂੰ ਬਚਾ ਰਿਹਾ। ਤੇ ਜਿਹੜੇ ਬੰਦੇ ਅਟੈਕ ਕਰਨ ਵਾਲੇ ਨੇ, ਉਹ ਉਹਨਾਂ ਨੂੰ ਉਹਨਾਂ ਕੋਲ ਸੌਖਾ ਜਿਹਾ ਕੰਮ ਹੈ ਵੀ ਵੀ ਘੂਰ ਕੇ ਖੋਹ ਲਾ ਚਾਹੇ ਪੈਸੇ। ਉਹਨਾਂ ਕੋਲ ਅਟੈਕ ਕਰਨ ਨੂੰ ਦਾਤ ਵੀ ਹੈ, ਕੁਝ ਹੋਰ ਵੀ ਮਾੜਾ ਮੋਟਾ ਹਥਿਆਰ ਹੈਗਾ ਉਹਨਾਂ ਕੋਲ।
ਤੁਸੀਂ ਕਿਸ ਤਰ੍ਹਾਂ ਦੀ ਸੁਰੱਖਿਆ ਦੀ ਮੰਗ ਕਰਦੇ ਹੋ? ਕਿੱਦਾਂ ਦੀ?
ਅਸੀਂ ਸੁਰੱਖਿਆ ਦੀ ਮੰਗ ਕਰਦੇ ਹਾਂ ਵੀ ਜਿਹੜੇ ਇਹ ਹੁਣ ਪ੍ਰਹਾਰ ਟੂ ਹੈ, ਉਹਦੇ ਵਿੱਚ ਵੀ ਗਵਰਨਮੈਂਟ ਵੀ ਇਸ ਗੱਲ ਤੇ ਲੱਗੀ ਹੋਈ ਹੈ ਵੀ ਮਾੜੇ ਅਨਸਰਾਂ ਨੂੰ ਖਤਮ ਕੀਤਾ ਜਾਵੇ, ਤੇ ਅਸੀਂ ਵੀ ਬੇਨਤੀ ਲਾਉਂਦੇ ਹਾਂ ਵੀ ਇਹ ਇਹ ਵੀ ਉਨੇ ਹੀ ਮਾੜੇ ਨੇ। ਜੇ ਖੋਹ ਕੇ, ਇਹ ਤਾਂ ਸ਼ਰੇਆਮ ਮਾੜੇ ਨੇ ਵੀ ਜਿਹੜਾ ਸ਼ਰੇਆਮ ਕਿਸੇ ਨੂੰ ਲੁੱਟ ਲਿਆ ਜਾਂ ਕੋਈ ਮੂੰਹ ਨਹੀਂ ਬੰਨਿਆ ਹੋਇਆ ਕਿਸੇ ਦਾ, ਕੋਈ ਉਹ ਨਹੀਂ, ਕੋਈ ਮੋਟਰਸਾਈਕਲ ਦਾ ਨੰਬਰ ਨਹੀਂ, ਸਭ ਕੁਝ ਸ਼ਰੇਆਮ ਹੈ।
ਤੇ ਲੱਗਦਾ ਜਿਹੜਾ ਡਿਲੀਵਰੀ ਬੁਆਏ ਉਹ ਵੀ ਦਹਿਸ਼ਤ ਦੇ ਵਿੱਚ ਨੇ ਕਿ ਕੱਲ ਨੂੰ ਹੋ ਸਕਦਾ ਕਿ ਕੋਈ ਕੰਮ ਕਰਦੇ ਆ।
ਹਾਂ, ਬਹੁਤ ਬਹੁਤ ਦਹਿਸ਼ਤ ਦੇ ਨੇ। ਅੱਜ ਸਾਡੇ ਆ ਦੇਖੋ, ਤੁਹਾਨੂੰ ਆ ਡਿਲੀਵਰੀ ਮੈਨ ਤੁਹਾਨੂੰ ਦਿਖਾ ਰਿਹਾ ਹੈ ਜਿਨ੍ਹਾਂ ਨਾਲ ਲੇਟੈਸਟ ਹੋਇਆ ਹੈ।
ਹੂੰ।
ਔਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਅੱਜ ਇਹ ਕਹਿੰਦੇ ਅਸੀਂ ਡਿਊਟੀ ਕਿਵੇਂ ਕਰੀਏ ਜੀ?
ਹੂੰ।
ਜਦੋਂ ਇਹ ਆਪਣੇ ਘਰੇ ਗੱਲ ਕਰਦੇ ਨੇ ਵੀ ਅੱਜ ਮੇਰੇ ਨਾਲ ਆਹ ਹੋ ਗਿਆ, ਵੀ ਉਹਦੇ ਕੋਲ ਦਾਤ ਸੀ, ਮੇਰੇ ਮਾਰ ਦਿੱਤਾ, ਤਾਂ ਉਸਕੀ ਘਰਵਾਲੀ क्या कहती है पता ਵੀ छोड़ो आप, हम दो कम खा लेंगे, आ जाओ वापस।
ਤੇ ਲੱਗਦਾ ਕੱਲ ਨੂੰ ਕਿਤੇ ਨਾ ਕਿਤੇ ਦਹਿਸ਼ਤ ਜਿਵੇਂ ਵੱਧ ਰਹੀ ਹੈ ਤੇ ਕੱਲ ਨੂੰ ਇਹ ਅ, ਛੱਡ ਛੱਡਣਗੇ ਤਾਂ ਫਿਰ ਘਰਾਂ ਸਿਲੰਡਰ ਕਿਵੇਂ ਪਹੁੰਚਣਗੇ?
ਹਾਂ, ਉਹੀ ਤਾਂ ਤੁਹਾਨੂੰ ਅਸੀਂ ਬੇਨਤੀ ਲਾਉਂਦੇ ਹਾਂ। ਕੱਲ ਨੂੰ ਸਾਨੂੰ ਕਹਿਣਾ ਜੀ ਤੁਹਾਡੀ ਡਿਊਟੀ ਹੈ ਸਿਲੰਡਰ ਦੇਣ ਦੀ। ਹੁਣ ਮੇਰੇ ਬੰਦਿਆਂ ਦੀ ਲਾਅ ਐਂਡ ਆਰਡਰ ਦੀ ਜਿਹੜੀ ਜ਼ਿੰਮੇਵਾਰੀ ਆ, ਉਹ ਐਡਮਿਨਿਸਟ੍ਰੇਸ਼ਨ ਦੀ ਆ ਤੇ ਇੱਕ ਸਰਕਾਰ ਦੀ ਆ।
ਹੂੰ।
ਹੁਣ ਅਸੀਂ ਬੰਦਿਆਂ ਨੂੰ ਕੀ ਦੇਣਾ ਸਾਡਾ ਬਣਦਾ? ਤੁਹਾਡੇ ਇੰਪਲਾਈ ਆ, ਇੰਡਸਟਰੀਅਲ ਕੋਈ ਇੰਪਲਾਈ ਆ, ਸਾਰਾ ਉਹ ਤਾਂ ਉਹੀ ਦਊਗਾ ਨਾ, ਉਹਦੀ ਸੈਲਰੀ ਦੇ ਦੂਗਾ, ਉਹਦੀਆਂ ਜਿਹੜੀਆਂ ਡਿਊਟੀਆਂ ਬਣਦੀਆਂ ਨੇ, ਯੂਨੀਫਾਰਮ ਹੈ, ਸ਼ੂਜ਼ ਹੈ, ਸੇਫਟੀ ਮੈਜਰ ਸਾਰੇ ਦੇ ਦਾਂਗੇ ਅਸੀਂ।
ਅੱਛਾ, ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦਾ ਰੋਲ ਇਸ ਵਿੱਚ ਕਿਸ ਤਰੀਕੇ ਦਾ, ਉਹ ਕਰਦੀ ਕਾਰਵਾਈ ਕਿ ਨਹੀਂ ਕਰਦੀ?
ਹੁਣ ਉਹਨਾਂ ਨੇ ਸਾਨੂੰ ਚੌਵੀ ਘੰਟੇ ਮੰਗਿਆ ਜੀ।
ਹੂੰ ਇਹ ਜਿਹੜੇ ਪਿਛਲੇ ਤੁਸੀਂ ਕਹਿ ਰਹੇ ਹੋ ਤੇਰਾਂ ਚੌਦਾਂ
ਉਹ ਸਾਰੇ ਅਸੀਂ ਉਹਨਾਂ ਨੂੰ ਡਿਟੇਲਿੰਗ ਵਾਈਜ਼ ਦਿੱਤੇ ਆ।
ਨਹੀਂ, ਡਿਟੇਲ ਤਾਂ ਤੁਸੀਂ ਦੇਤੀ ਹੈ, ਤਾਂ ਕੋਈ ਕਾਰਵਾਈ ਨਹੀਂ ਹੋਈ।
ਨਹੀਂ, ਕਾਰਵਾਈ ਉਹਨਾਂ ਨੇ ਕਰਦੇ ਸੀਗੇ, ਕੁਝ ਹੋ ਸਕਦਾ ਕਿਤੇ ਬਿਜ਼ੀ ਹੋਣ, ਪਰ ਹੁਣ ਥੋੜਾ ਜਿਹਾ ਜ਼ਿਆਦਾ ਹੋ ਗਿਆ ਪਿਛਲੇ ਪੰਜ ਸੱਤ ਦਿਨ ਚ ਨਾ।
ਤੇ ਤੇ ਲੱਗਦਾ
ਅੱਜ ਕਿੰਨੇ ਮਾਮਲੇ ਕਿੰਨੇ ਮਾਮਲੇ ਹੋਏ ਸੀ ਔਰ ਕਿੰਨੇ ਮਾਮਲੇ ਪੁਲਿਸ ਨੇ ਹੁਣ ਤੱਕ ਦਰਜ ਕਰ ਲਏ ਆ?
ਅਸੀਂ
ਟੋਟਲ ਟੋਟਲ ਵੀਹ ਮਾਮਲੇ ਪਿਛਲੇ ਪੱਚੀ ਦਿਨਾਂ ਚ ਹੋ ਚੁੱਕੇ ਆ।
ਜੀ
ਇੱਕ ਸੌ ਬਾਰਾਂ ਨੰਬਰ ਤੇ ਸਾਰੇ ਇਨਫੋਰਮਡ ਨੇ ਔਰ ਬਹੁਤ ਸਾਰੇ ਮਾਮਲਿਆਂ ਵਿੱਚ ਜਿਹੜਾ ਡਿਲੀਵਰੀ ਬੁਆਏ ਆ, ਉਹਨੇ ਆਪਣੀ ਐਪਲੀਕੇਸ਼ਨ ਲਿਖ ਕੇ ਸਬਮਿਟ ਵੀ ਕਰ ਦਿੱਤੀ ਹੈ।
ਹੂੰ ਤੇ ਹਜੇ ਤੱਕ ਕਿਸੇ ਅਰੈਸਟ ਪਈ ਜੀ ਕਿਸੇ ਤੱਕ ਦੀ ਹੁਣ?
ਹੁੰਦਾ ਕੀ ਹੈ, ਜਦੋਂ ਤੱਕ ਅਸੀਂ ਪਹਿਲੀ ਤੇ ਪਿੱਛਾ ਕਰਦੇ ਆ ਤੇ ਜਾਨੂੰ ਦੂਸਰੀ ਹੋ ਜਾਂਦੀ ਆ, ਜਦੋਂ ਦੂਸਰੀ ਦਾ ਪਿੱਛਾ ਕਰਦੇ ਆ ਤੇ ਸਾਡੀ ਤੀਸਰੀ ਹੋ ਜਾਂਦੀ ਆ।
ਸਰ, ਹੁਣ ਤੱਕ ਜੀ।
ਇਹ ਅੱਜ ਸੀਪੀ ਸਾਹਿਬ ਨਾਲ ਸਾਡੀ ਦੂਜੀ ਮੁਲਾਕਾਤ ਸੀ।
ਤੇ ਪਾਰਟਿਕੂਲਰਲੀ ਕੋਈ ਇਲਾਕਾ ਹੈ, ਉਸੇ ਇਲਾਕੇ 'ਚ ਹੋ ਰਹੀ ਤਾਂ ਪੂਰੇ ਸ਼ਹਿਰ 'ਚ?
नहीं, ये पूरे जैसे मेहरबान
ਹੂੰ
ਬੋਲ
राहों रोड लगा लीजिए, हैबोवाल लगा लीजिए,
ਜੀ।
ਸ਼ਿਮਲਾਪੁਰੀ
शिवपुरी वाला एरिया लगा लीजिए, शिमलापुरी वाला एरिया लगा लीजिए, लोहारा एरिया लगा लीजिए। आज जो हम इकट्ठे हुए हैं वो इसलिए हुए हैं ਕਿ ਜਿਹੜੀਆਂ ਸਾਡੀਆਂ ਭੈਣਾਂ ਤੇ ਬੇਟੀਆਂ ਦੇ ਘਰੇ ਸਿਲੰਡਰ ਪਹੁੰਚਾਉਂਦੇ ਆ, ਅਗਰ ਇਹ ਗੈਬ ਆ ਗਿਆ, ਇਹਨਾਂ ਨੂੰ ਸੁਰੱਖਿਆ ਨਹੀਂ ਮਿਲੀ ਤੇ ਸਾਡੇ ਹੀ ਚੁੱਲ੍ਹੇ ਕਿਤੇ ਨਾ ਕਿਤੇ ਚਲਾਉਣ ਦੇ ਵਿੱਚ ਸਾਨੂੰ ਮੁਸ਼ਕਲ ਆਏਗੀ।
ਲੱਗਦਾ ਵੀ
ਅੱਛਾ, ਜਿਵੇਂ ਤੁਸੀਂ ਕਹਿ ਰਹੇ ਹੋ ਹੁਣ ਤੱਕ ਜਿਵੇਂ ਸੈਂਕੜੇ ਵਾਰਦਾਤਾਂ ਹੋ ਚੁੱਕੀਆਂ, ਹੁਣ ਤੱਕ ਪੁਲਿਸ ਨੇ ਕੋਈ ਅਰੈਸਟ ਪਾਈ ਹੈ, ਕਿਸੇ ਨੂੰ ਗ੍ਰਿਫਤਾਰ ਕੀਤਾ ਜਾਂ ਮੁਕੱਦਮਾ ਦਰਜ ਕੀਤਾ?
ਦੇਖੋ, ਅਜੇ ਤੱਕ ਕੋਈ ਪਿਛਲੇ ਅੱਜ ਤੋਂ ਅੱਠ ਨੌਂ ਮਹੀਨੇ ਪਹਿਲਾਂ
ਪਿਛਲੀ ਵਾਰ ਪਿਛਲੀ ਵਾਰ
ਹੂੰ ਹੂੰ
ਅਸੀਂ ਸੀਪੀ ਸਾਹਿਬ ਨੂੰ ਮਿਲੇ ਸੀ, ਉਦੋਂ ਇਹ ਵਾਰਦਾਤਾਂ ਵਧੀਆਂ ਸੀਗੀਆਂ ਤੇ ਉਦੋਂ ਦੋ ਗਰੋਹ ਅੜਤਾਲੀ ਘੰਟਿਆਂ ਅਗਲਿਆਂ ਚ ਪਕੜ ਲਏ ਗਏ ਸੀ, ਪਕੜ ਕੇ ਉਹਨਾਂ ਤੇ ਪਰਚਾ ਹੋਇਆ ਸੀ ਤੇ ਪਿਛਲੇ ਅੱਠ ਮਹੀਨੇ ਬਿਲਕੁਲ ਸ਼ਾਂਤੀ ਰਹੀ ਆ।
ਹੂੰ ਹੂੰ ਅੱਛਾ ਜੀ।
ਇਹ ਜਿਹੜਾ ਦੁਬਾਰਾ ਹੁਣ ਉੱਠੇ ਗਰੋਹ, ਇਹ ਪਿਛਲੇ ਤਕਰੀਬਨ ਸਮਝ ਲਓ ਵੀ ਅਠਾਈ ਉਨੱਤੀ ਦਿਨ ਤੋਂ ਹੀ ਉੱਠੇ ਆ।
ਤੇ ਲੱਗਦਾ ਹੈ ਵੀਹ ਪੱਚੀ ਦਿਨਾਂ ਤੋਂ ਜਿਵੇਂ ਤੁਸੀਂ ਕਹਿ ਰਹੇ ਅ, ਵਾਰਦਾਤਾਂ ਹੋ ਰਹੀਆਂ, ਹੁਣ ਤੱਕ ਕੋਈ ਹੱਲ ਵੀ ਨਹੀਂ ਹੋਇਆ, ਨਾ ਕੋਈ ਮੁਕੱਦਮਾ ਦਰਜ ਕੀਤਾ ਹੈ, ਨਾ ਕੋਈ ਅਰੈਸਟ ਹੋਈ ਹੁਣ ਤੱਕ। ਲੱਗਦਾ ਪੁਲਿਸ ਹੀ ਨਲਾਇਕੀ ਹੈ ਕਿਤੇ ਨਾ ਕਿਤੇ।
ਨਹੀਂ, ਅਸੀਂ ਇਹ ਨਹੀਂ ਕਹਿੰਦੇ, ਜਿੱਦਾਂ ਮਨਜੀਤ ਜੀ ਨੇ ਦੱਸਿਆ ਕਿ ਕਿਤੇ ਨਾ ਕਿਤੇ ਪ੍ਰਹਾਰ ਟੂ ਦੇ ਵਿੱਚ ਕਿਤੇ ਨਾ ਕਿਤੇ ਵਿਅਸਤ ਰਹਿੰਦੇ ਨੇ ਤੇ ਉਹ ਹੋ ਸਕਦਾ ਇਹਨੂੰ ਓਨੀ ਇੰਪੋਰਟੈਂਸ ਇਸ ਕੰਮ ਵਿੱਚ ਨਹੀਂ ਦਿੱਤੀ ਜਾ ਸਕੀ ਜਾਂ ਤਵੱਜੋ ਨਹੀਂ ਦਿੱਤੀ ਜਾ ਸਕੀ, ਪਰ ਜੋ ਅੱਜ ਸੀਪੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ,
ਇਹਦੇ ਵਿੱਚ ਜਿੰਨੇ ਵੀ ਜਿਹੜੇ ਗੈਸ ਏਜੰਸੀਆਂ ਦੇ ਮਾਲਕ ਨੇ, ਸਾਰੇ ਪਹੁੰਚੇ ਹੋਏ ਨੇ।
ਅੱਜ ਸਾਰੀਆਂ ਗੈਸ ਏਜੰਸੀਆਂ ਵਾਲੇ ਮਾਲਕ ਨੇ ਪਹੁੰਚੇ ਨੇ।
ਹਾਂਜੀ ਹਾਂ,
ਕਿਸੇ ਨੇ
ਤੇ ਆ- ਆਉਣ ਵਾਲੇ ਸਮੇਂ 'ਚ ਜੀ ਜੇ ਅਗਰ ਨਹੀਂ ਹੱਲ ਹੁੰਦਾ, ਨਹੀਂ ਫਿਰ ਕੋਈ ਕਾਨੂੰਨ ਬਣਦਾ, ਤੇ ਆਉਣ ਵਾਲਾ ਅਗਲਾ ਕਦਮ ਕੀ ਹੈ ਤੁਹਾਡਾ?
ਅਗ
ਅਸੀਂ ਫਿਰ ਜਿਹੜੇ ਸਾਡੇ ਡਿਸਟ੍ਰਿਕਟ ਮੈਜਿਸਟ੍ਰੇਟ ਸਾਹਿਬ ਨੇ, ਸਾਡੇ ਚੀਫ ਕਮਿਸ਼ਨਰ ਆਫ ਪੁਲਿਸ ਸਾਹਿਬ ਨੇ, ਸਾਡੀਆਂ ਤੇਲ ਕੰਪਨੀਆਂ ਤੇ ਸਾਰਾ ਜਿਹੜਾ ਲੁਧਿਆਣਾ, ਅਸੀਂ ਇਹ ਚਾਹੁੰਦੇ ਆ ਕਿ ਜਦੋਂ ਡਿਲੀਵਰੀ ਬੁਆਏ ਤੁਹਾਡੇ ਘਰ ਆਉਂਦਾ,
ਜੀ।
ਤੁਸੀਂ ਉਹਨੂੰ ਸੁਰੱਖਿਆ ਦਿਓ, ਉਹ ਤੁਹਾਡਾ ਪਾਰਟ ਹੈ, ਉਹ ਇਕੱਲਾ ਸਾਡਾ ਪਾਰਟ ਨਹੀਂ ਹੈ।
ਪ੍ਰਧਾਨ ਜੀ, ਚੌਵੀ ਘੰਟੇ 'ਚ ਹੱਲ ਨਹੀਂ ਨਿਕਲਦਾ, ਫਿਰ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਅਗਲਾ ਅਗਲਾ ਇਹੀ ਹੈ ਵੀ ਅਸੀਂ ਆਪਣੀ ਚਿੱਠੀ ਦੇ ਦਿਆਂਗੇ ਵੀ ਅਸੀਂ ਸਮਰੱਥ ਹਾਂ ਡਿਲੀਵਰੀ ਦੇਣ ਚ।
ਅਗਲਾ ਸਟੈਪ ਅੱਜ ਫਿਰ ਸਾਡੀ ਮੀਟਿੰਗ
ਅਸੀਂ ਕੰਪਨੀਆਂ ਨੂੰ ਚਿੱਠੀ ਦੇ ਦਾਂਗੇ ਵੀ ਬਾਈ ਨਹੀਂ, ਹੁਣ ਮੇਰੇ ਗੱਲ ਤਾਂ ਇਕੱਲੇ ਨੇ ਤਾਂ ਮੈਂ ਕੁਝ ਨਹੀਂ ਕਰਨਾ, ਕਿਸੇ ਨੇ ਕੁਝ ਨਹੀਂ ਕਰਨਾ। ਮੇਰੀ ਕੋਲ ਟੀਮ ਚਾਹੀਦੀ ਹੈ, ਹਰ ਇੱਕ ਬੰਦੇ ਨੂੰ ਹਰ ਇੱਕ ਤਰ੍ਹਾਂ ਦੀ ਟੀਮ ਚਾਹੀਦੀ ਹੈ। ਨਾ ਤਾਂ ਇਕੱਲੇ ਬੰਦਾ ਗਿਆਰਾਂ ਪਲੇਅਰਾਂ ਦੇ ਥਾਂ ਤੇ ਆ ਸਕਦਾ, ਨਾ ਇਕੱਲਾ ਇੱਕ ਗਰਾਊਂਡ ਦੇ ਵਿੱਚ ਖੇਡ ਸਕਦਾ। ਖੇਡਣ ਲਈ ਜਾਂ ਕੁਝ ਵੀ ਕੋਈ ਡਿਊਟੀ ਲਈ ਇਹ ਹੁਣ ਸਾਡੀ ਟੀਮਾਂ ਨੇ। ਸਾਡੀ ਸੁਰੱਖਿਆ ਤੇ ਇਹ ਆ ਵੀ ਅਸੀਂ ਉਹਨਾਂ ਅਨਸਰਾਂ ਨੂੰ ਜਾਂ ਉਹ ਇੰਨੇ, ਬੇਸਿਕਲੀ ਗੱਲ ਇਹ ਨਹੀਂ ਹੈਗੀ ਵੀ ਇਹ ਇਹ ਜਿਹੜਾ ਲੁੱਟ ਖਸੁੱਟ ਹੋ ਰਹੀ ਆ, ਬੇਸਿਕਲੀ ਇਹ ਗੱਲ ਵੀ ਡਰ ਦਾ ਡਰ ਉਹਨਾਂ ਦੇ ਨੇੜੇ ਤੇੜੇ ਵੀ ਨਹੀਂ ਹੈਗਾ। ਨਾ ਉਹਨਾਂ ਨੇ ਕਈ ਕਹਿੰਦੇ ਨਾ ਮੂੰਹ ਬੰਨ ਕੇ ਲੁੱਟ ਲਿਆ ਜੀ, ਭੱਜ ਗਿਆ ਜੀ, ਖਾਲੀ ਜਗ੍ਹਾ ਦੇਖ ਕੇ ਲੁੱਟ ਲਿਆ ਜੀ, ਇਹੋ ਜਿਹਾ ਕੁਝ ਨਹੀਂ ਹੈ। ਕੱਲ ਪਤਾ ਨਹੀਂ ਸੀਗਾ ਜਿਹੜਾ ਉਹਨਾਂ ਦੇ ਦੋ ਕਿਲੋਮੀਟਰ ਤੱਕ ਉਹਦਾ ਪਿੱਛਾ ਕਰਿਆ।
ਕੋਈ ਟਾਈਮਿੰਗ ਵੀ ਹੁੰਦੀ ਵੀ ਇਸ ਟਾਈਮ 'ਚ ਜ਼ਿਆਦਾ?
ਟਾਈਮਿੰਗ ਦਾ ਆਹੀ ਆਹੀ ਦੋ ਤਿੰਨ ਵਜੇ ਦਾ ਟਾਈਮ।
ਦੇਖिए,
ਹੁਣ ਤਿੰਨ ਚਾਰ ਵਜੇ, ਤਿੰਨ ਤਿੰਨ ਚਾਰ ਵਜੇ ਤੱਕ ਉਹਨਾਂ ਕੋਲ ਪੈਸੇ ਹੁੰਦੇ ਨੇ।
ਲੱਗਦਾ ਨਹੀਂ ਬੇਖੌਫ ਹੋਏ ਫਿਰਦੇ ਜੀ?
ਹਾਂ ਜਮੀ, ਮੈਂ ਤੁਹਾਨੂੰ ਕਹੀ ਜਾਂਦਾ ਵੀ ਤਿੰਨ ਚਾਰ ਵਜੇ ਤੱਕ ਪੈਸੇ ਇਕੱਠੇ ਹੋਏ, ਸਵੇਰੇ ਤਾਂ ਹੁਣੇ ਨਹੀਂ। ਡਿਲੀਵਰੀ ਮੈਨ ਮੇਰਾ ਗਿਆ, ਸਿਲੰਡਰ ਲੈ ਗਿਆ, ਕੱਲੇ ਕੱਲੇ ਸਿਲੰਡਰ ਲਾਇਆ ਉਹਨੇ ਤਾਂ ਸਵੇਰੇ ਸਨੈਚਿੰਗ ਦਾ ਉਹਨੂੰ ਪਲੈਨਿੰਗ ਹੀ ਨਹੀਂ ਹੈ ਵੀ ਹੁਣ ਕਰੂੰਗਾ ਤਾਂ ਹਜ਼ਾਰ ਦੋ ਹਜ਼ਾਰ ਲੁੱਟਾਂਗੇ, ਜੇ ਸ਼ਾਮ ਦੁਪਹਿਰ ਤੋਂ ਬਾਅਦ ਕਰਾਂ ਤਾਂ ਪੰਜਾਹ ਹਜ਼ਾਰ ਲੁੱਟ ਲਾਂਗੇ।
ਅੱਛਾ, ਜਿਵੇਂ ਪਿਛਲੇ ਸਤਾਈ ਅਠਾਈ ਦਿਨਾਂ ਤੋਂ ਕੋਈ ਕਾਰਵਾਈ ਨਹੀਂ ਹੋ ਰਹੀ, ਲੱਗਦਾ ਉਹ ਬੇਖੌਫ ਨੇ ਤੇ ਜਿਵੇਂ
ਮੈਂ ਕਹਿੰਦਾ ਬੇਖੌਫ ਤੁਸੀਂ, ਮੈਂ ਤਾਂ ਬੇਖੌਫ ਦਾ ਵਰਡ ਛੋਟਾ ਲੱਗਦਾ ਮੈਨੂੰ। ਤੁਹਾਨੂੰ ਫੋਟੋਆਂ ਦਿਖਾਈਆਂ ਜਾਂਦੀਆਂ ਨੇ, ਸ਼ਰੇਆਮ ਆਏ ਨੇ ਪਿੱਛੇ।
ਫਿਰ ਕਿਤੇ ਨਾ ਕਿਤੇ ਪੁਲਿਸ ਕਿਤੇ ਨਾ ਕਿਤੇ ਪੁਲਿਸ ਦੀ ਕਾਰਗੁਜ਼ਾਰੀ ਢਿੱਲੀ ਹੈ ਜੀ ਫਿਰ, ਅਗਰ ਦਿਨ ਬਰ ਦਿਨ ਅਗਲੇ ਵਾਰਦਾਤ।
ਦੇਖੋ, ਮੈਂ ਤੁਸੀਂ ਇਹ ਗੱਲ ਅਸੀਂ ਸਾਡੀ ਸੀਗੀ ਗੱਲ ਵੀ ਇਹ ਚੀਜ਼ਾਂ ਪਾਰਟ ਆ ਛੋਟਾ ਮੋਟਾ ਇਦਾਂ ਦਾ ਹੁੰਦਾ ਤੇ ਇਸ ਗੱਲ ਤੇ ਅਸੀਂ ਇਹਨੂੰ ਕਿੰਨਾ ਕੁ ਲੈਣਾ, ਪਰ ਇਹ ਐਤਕੀ ਜਿਹੜੀ ਪਿੱਛੇ ਅਸੀਂ ਰਿਕੁਐਸਟ ਕਰੀ ਸੀਗੀ ਅੱਠ ਮਹੀਨੇ ਪਹਿਲਾਂ, ਅੱਠ ਮਹੀਨੇ ਕੁਝ ਵੀ ਨਹੀਂ ਹੋਇਆ। ਉਹਨਾਂ ਨੇ ਬਹੁਤ ਸਖਤ ਕਾਰਵਾਈ ਕੀਤੀ ਗਈ, ਸਭ ਕੁਝ ਕੀਤਾ ਗਿਆ, ਪਰ ਆ ਸੇਮ ਬੰਦੇ ਆਏ ਜਿਹੜੇ ਸਾਰੇ ਘੁੰਮਦੇ ਨੇ।
ਬੰਦੇ ਹੀ ਹੈ ਜਿਹੜੇ
ਸਰ, ਇਹ ਕਾਰਨ ਤਾਂ ਸਖਤੀ ਦਾ ਹੀ ਹੈ ਨਾ ਜੀ, ਸਖਤੀ ਨਹੀਂ ਹੋ ਰਹੀ ਤਾਂ ਕਰਕੇ ਹੋ ਰਿਹਾ।
ਹਾਂ, ਉਹ ਬੇਖੌਫ ਨੇ ਜੀ, ਕਾਰਵਾਈ ਨਹੀਂ ਹੋ
ਮੈਂ ਮੈਂ ਤੁਹਾਨੂੰ ਦੱਸਦਾ ਹਾਂ।
ਦੇਖੋ, ਪਬਲਿਕ ਪਰੇਸ਼ਾਨ ਹੋਏਗੀ ਸਰ।
ਮੈਂ ਕਹਿੰਦਾ
ਤੁਸੀਂ ਕਹਿ ਰਹੇ ਹੋ ਕਿ ਡਿਲੀਵਰੀ ਬॉय ਬੰਦ ਕੀਤਾ ਜਾਊਗਾ, ਤੁਸੀਂ ਪ੍ਰਸ਼ਾਸਨ ਦੇ ਕਿਉਂ ਨਹੀਂ
ਲੱਗਦਾ ਲੱਗਦਾ ਵੀ ਉਹੀ ਸਮਾਂ ਆ ਸਕਦਾ ਵੀ ਅੱਜ ਤੋਂ ਜਿੱਦਾਂ ਪੰਦਰਾਂ ਸਾਲ ਪਹਿਲਾਂ ਮੈਂ ਖੁਦ ਆਪ ਲੈਣ ਜਾਣਾ ਪੈਂਦਾ ਸੀ ਸਿਲੰਡਰ, ਦਿਹਾੜੀ ਤੋੜਨੀ ਪੈਂਦੀ ਸੀ।
ਜੇ ਜੇ ਉਹੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਜਿਹਦੇ ਜੇ ਇਸ ਗੱਲ ਤੇ ਕੋਈ ਕੰਟਰੋਲ ਨਾ ਕੀਤਾ ਗਿਆ, ਉਹ ਸਮਾਂ ਆ ਸਕਦਾ।
ਸਾਰੇ ਕਰਨਗੇ ਜੀ ਜਿੰਨੀਆਂ ਏਜੰਸੀਆਂ।
ਸਰ, ਸਾਡੇ ਵਿੱਚ ਅੱਜ ਮੌਜੂਦ ਨੇ ਪ੍ਰਭਾ ਮੈਡਮ। ਪੰਦਰਾਂ ਵੀਹ ਮਿੰਟ ਪਹਿਲਾਂ ਇਹਨਾਂ ਦੇ ਹੋਇਆ ਇਨਸੀਡੈਂਟ।
ਬੇਟਾ ਜੀ।
ਤੁਸੀਂ ਜਰਾ ਸ਼ੇਅਰ ਕਰੋ ਪਲੀਜ਼।
ਅੱਜ ਵੀ ਤਾਂ ਹੁਣੇ ਫੋਨ ਆਇਆ।
ਇੱਧਰ ਆ।
ਆਓ ਜੀ ਇੱਧਰ।
ਸਰ, ਫਿਲਹਾਲ ਲਈ ਤੁਸੀਂ ਉਹ ਚਾਹੁੰਦੇ ਪੀਸੀਆਰ ਦਸਤੇ ਉੱਥੇ?
ਹਾਂ, ਅਸੀਂ ਕਿਹਾ ਉਹਨਾਂ ਨੇ ਉਹਨਾਂ ਨੇ ਇਮੀਡੀਏਟ ਇਫੈਕਟ ਤੇ ਬੜੀ ਸੀਰੀਅਸਲੀ ਲਿਆ ਸੀਪੀ ਸਾਹਿਬ ਨੇ। ਉਹਨਾਂ ਨੇ ਇਮੀਡੀਏਟ ਆਪਣੇ ਬੰਦਿਆਂ ਦੀ ਡਿਊਟੀ ਲਾਤੀ ਵੀ ਇਹ ਮੈਨੂੰ ਚੌਵੀ ਘੰਟੇ ਬੰਦੇ ਚਾਹੀਦੇ ਨੇ।
ਸਰ, ਜੇ ਸੀਰੀਅਸਲੀ ਲਿਆ ਹੋਵੇ, ਹੁਣ ਤੱਕ ਨਹੀਂ ਵਾਰਦਾਤ ਤੱਕ ਹੁਣ ਗੱਲ ਹੋ ਗਈ ਆ ਗਈ ਨਾ, ਤੁਸੀਂ ਸਵਾਲ ਹੀ ਨਹੀਂ
ਪਹਿਲਾਂ ਹੋਈ ਹੈ।
ਅਰੇ ਸਵਾਲ
ਕਰਦੇ ਕਰਦੇ
ਇੱਕ ਮਿੰਟ ਬ੍ਰੇਕ ਲਾ।
ਮੇਰਾ ਨਾਮ ਪ੍ਰਭਾ ਸਿੰਘ ਹੈ ਜੀ, ਪ੍ਰਭਾ ਸਿੰਘ, ਹਰਪ੍ਰਭ ਗੈਸ ਏਜੰਸੀ, ਊਧਮ ਸਿੰਘ ਨਗਰ ਮੇਰਾ ਆਫਿਸ ਹੈ। ਹੈਬੋਵਾਲ ਏਰੀਆ ਸਾਰਾ ਅਸੀਂ ਦੇਖਦੇ ਹਾਂ।
ਤੇ ਅੱਜ ਵੀ ਕੋਈ ਇੰਸੀਡੈਂਟ ਹੋਇਆ?
ਹਾਂਜੀ, ਹੁਣੇ ਮੈਂ ਆ ਹੀ ਰਹੀ ਸੀ ਇੱਥੇ, ਮੈਂ ਪੌੜੀਆਂ ਤੇ ਹੀ ਸੀਗੀ ਜਦੋਂ ਮੈਨੂੰ ਕਾਲ ਆਈ ਹੈ ਮੇਰੇ ਡਿਲੀਵਰੀ ਮੈਨ ਦੀ ਕਿ ਮੇਰੇ ਕੋ ਦੋ ਬੰਦੋਂ ਨੇ ਰੋਕ ਕਰ ਔਰ ਕਿਸੇ ਦੇ ਘਰ ਗੈਸ ਦੇਣ ਜਾ ਰਿਹਾ ਸੀ ਅੰਦਰ।
ਹੂੰ।
ਕਹਿੰਦਾ ਉਹਨਾਂ ਨੇ ਵੀ ਦਰਵਾਜ਼ਾ ਨਹੀਂ ਖੋਲਿਆ, ਨਹੀਂ ਤੇ ਮੈਂ ਅੰਦਰ ਵੜ ਜਾਣਾ ਸੀ। ਉਹਨਾਂ ਨੇ ਉਹਦੇ ਸਾਹਮਣੇ ਹੀ ਉਹਨਾਂ ਦੇ ਉੱਥੇ ਪੈਸੇ ਉਹਦੇ ਕੋਲ ਖੋਹ ਲਏ ਹੈ, ਤੇ ਉਹਦੇ ਕੋਲ ਥੋੜੇ ਸੀ ਪੈਸੇ, ਪੰਜ ਛੇ ਸਿਲੰਡਰ, ਛੇ ਸਿਲੰਡਰਾਂ ਦੇ ਉਹਦੇ ਕੋਲ ਪੈਸੇ ਸੀਗੇ,
ਅੱਛਾ, ਪੈਸੇ ਕਿੰਨਾ ਕੁ ਕੈਸ਼ ਸੀਗਾ ਜੀ?
ਪੰਜ ਹਜ਼ਾਰ।
ਹਾਂ, ਛੇ ਸੱਤ ਹਜ਼ਾਰ ਰੁਪਇਆ ਸੀਗਾ। ਤੇ ਮੈਂ ਹਲੇ ਉਹਨੂੰ ਮੇਰੀ ਪੂ- ਪੂਰਾ ਨਹੀਂ ਮੈਨੂੰ ਪਤਾ ਹਲੇ ਗੱਲ ਦਾ, ਬਸ ਮੈਂ ਜਦੋਂ ਆ ਰਹੀ ਸੀ ਉਦੋਂ ਹੀ ਉਹਨਾਂ ਦਾ ਮੈਨੂੰ ਫੋਨ ਆਇਆ। ਮੈਂ ਆਪਣੇ ਬੇਟੇ ਨਹੀਂ, ਸਿਲੰਡਰ ਨਹੀਂ, ਕੈਸ਼ ਹੀ ਲੈ ਕੇ ਗਏ ਨੇ।
ਅੱਛਾ, ਕੋਈ ਸਿਲੰਡਰ ਵੀ ਲੈ ਗਏ ਜੀ? ਓਨਲੀ ਕੈਸ਼।
ਉਹ ਕਹਿੰਦਾ ਉਹਨਾਂ ਕੋਲ ਗਨ ਸੀ ਜਾਂ ਕੀ ਸੀਗੀ, ਕਹਿੰਦਾ ਉਹ ਦਿਖਾਈ ਮੈਨੂੰ।
ਸੱਟਾਂ ਸੱਟਾਂ ਮਾਰੀਆਂ ਤੁਹਾਡੇ?
ਮੈਂ ਇੱਕਦਮ ਦੱਸ ਰਹੀ ਹਾਂ, ਮੈਨੂੰ ਹਲੇ ਆਈ ਕਾਲ ਆਈ। I told my son to talk to him and let me know.
ਪਰ ਵੈਪਨ ਸੀ ਉਹਨਾਂ ਕੋਲ।
ਵੈਪਨ ਸੀ ਉਹ ਕਹਿ ਰਿਹਾ।
ਤੁਸੀਂ ਕਲੀਅਰ ਕਰਦੇ ਹੋ ਵੈਪਨ ਸੀਗਾ ਜੀ, ਜਿਵੇਂ ਤੁਸੀਂ ਕਹਿ ਰਹੇ ਤੁਹਾਨੂੰ ਕਾਲ ਦਾ?
ਉਹ ਕੋਈ ਉਹ ਕਹਿ ਰਿਹਾ ਕਿ ਉਹਦੇ ਕੋਲ ਹਥਿਆਰ ਸੀਗਾ, ਉਹਨੇ ਮੈਨੂੰ ਡਰਾਇਆ ਔਰ ਮੈਂ ਅੰਦਰ ਜਾਣ ਦੀ ਕੋਸ਼ਿਸ਼ ਕੀਤੀ। ਜਿਨ੍ਹਾਂ ਦੇ ਘਰ ਸਿਲੰਡਰ ਦੇਣਾ ਸੀ, ਉਹਨਾਂ ਨੇ ਕਹਿੰਦਾ ਗੇਟ ਬੰਦ ਕਰ ਲਿਆ ਆਪਣਾ ਨਾ, ਅੰਦਰ ਨਹੀਂ ਜਾ ਸਕਿਆ।
Thank you.